ਆਜੋ ਬਾਈ, ਤੁਹਾਨੂੰ ਦਿਖਾਈਏ ਲੱਕੜ ਤੋਂ ਕਿਵੇਂ ਕਰੰਡੀ ਤਿਆਰ ਹੁੰਦੀ ਹੈ, ਕਿਵੇਂ ਉਹਦਾ ਬਾਹਾਂ ਤਿਆਰ ਹੁੰਦਾ ਹੈ ਤੇ ਵਿੱਚੇ ਲੋਹੇ ਦਾ ਸਮਾਨ ਵੀ ਹੁੰਦਾ। ਵੀ ਲੱਕੜ ਦਾ ਦੇ ਪਹਿਲਾਂ ਬਾਹੇ ਸੁਕਾਉਣੇ ਪੈਂਦੇ ਨੇ ਸਾਰੇ, ਫਿਰ ਉਹਨੂੰ ਜਿੱਡੀ ਲੋੜ ਹੁੰਦਾ ਬਾਹੇ ਦੇ ਮੁਤਾਬਕ ਕੱਟਣਾ ਪੈਂਦਾ ਪੀਸ ਮਿਣ ਕੇ, ਜਿੱਡੇ ਏਡੇ ਟੋਟੇ ਚਾਹੀਦੇ ਨੇ। ਆਹ ਮੁੰਡਾ ਕੱਟੀ ਜਾਂਦਾ ਗਾ। ਜਦੋਂ ਕੱਟੇ ਬਹੁਤ ਹੋ ਜਾਂਦੇ ਆ ਬਾਹੇ, ਫਿਰ ਅੱਡੋ ਅੱਡ ਰੱਖੇ ਹੋਏ ਮੁੰਡੇ ਖਰਾਦ ਤੇ, ਉਹ ਉਵੇਂ ਜੋਕਰ ਇਹਨੂੰ ਛਿੱਲਦੇ ਆ, ਜਿਹੜੇ ਸਾਈਜ਼ 'ਚ ਵੀ ਛਿੱਲਣਾ। ਆਹ ਉਹ ਤੋਂ ਬੂਰ ਲੈਂਦਾ ਏ, ਆਹ ਉਹਦੇ ਉਹ ਛਿੱਲੀ ਜਾਂਦਾ ਮੁੰਡਾ, ਐਂ ਛਿੱਲਦੇ ਨੇ। ਕਿੰਨਾ ਵਧੀਆ ਲੱਗਦਾ ਦੇਖ, ਪੂਰਾ ਪ੍ਰੋਸੈਸ ਚੱਲਦਾ ਬਾਈ, ਚੱਲੀ ਜਾਂਦੇ ਸਾਰਾ ਦਿਨ ਇਹ। ਜਦੋਂ ਇੱਥੇ ਬਣ ਜਾਂਦਾ ਹੈ ਬਾਹਾਂ, ਤੇ ਉਦੋਂ ਬਾਅਦ ਇੱਧਰ ਲਵੇ ਵਾਲਾ ਮੁੰਡਾ ਪਾਲਸ ਕਰਦਾ, ਉਹ ਵੀ ਦਿਖਾਉਣੇ ਤੁਹਾਨੂੰ। ਆਹ ਪਹਿਲਾਂ ਮਾਰੂਗਾ ਰੇਗ ਮਾਰ ਮੁੰਡਾ, ਵੀ ਫਾਂਕਾ ਨਾ ਵੱਜਣ। ਮਾਰਤਾ ਰੇਗ ਮਾਰ, ਤੇ ਹੁਣ ਇਹ ਲਾਉਂਦਾ ਪਾਲਸ। ਆਹ ਪਾਲਸ ਲੱਗੀ ਜਾਂਦੀ ਆ ਬਾਹੇ ਤੇ। ਪਾਲਸ ਲਾ ਕੇ ਜਦੋਂ ਮਾੜਾ ਜਿਹਾ ਸੁੱਕ ਜਾਂਦਾ ਇਹ, ਆਦੇ ਹਲੇ ਗਿੱਲੀ ਆ ਪਾਲਸ ਮਾੜੀ ਮਾੜੀ, ਜੋ ਸੁੱਕ ਗਈ ਉਦੋਂ ਬਾਅਦ ਇਹਨੂੰ ਉਹ ਪਰਲੇ ਪਾਸੇ ਸਿੱਟਣਗੇ। ਪਰਲੇ ਪਾਸੇ ਤੇ ਉਹ ਲੋਹੇ ਦਾ ਮੂਹਰੋਂ ਸੁੰਬਾ ਚੜਾਉਂਦੇ ਆ ਵੀ ਬਾਹਾਂ ਨਾ ਪਾਟੇ। ਆ ਦੇਖ, ਐ ਲੋਟ ਚੜਾਉਂਦੇ ਆ ਤੇ ਮੂਹਰੇ ਲੋਹਾ। ਜਦੋਂ ਐ ਲੋਹਾ ਚੜਾਤਾ।